ਚ ਮਾਰਿਆ ਤੇ ਆਖਿਆ, "او ਬਹਾਦਰ ਸ਼ਾਹ, ਹਾਂ, ਤੂੰ ਦੁਨੀਆ ਖਰੀਦ ਸਕਦਾ ਪਰ ਗੋਬਿੰਦ ਸਿੰਘ ਨੂੰ ਨਹੀਂ।"
ਵਾਹ ਵਾਹ।
ਕਲਗੀਧਰ ਪਾਤਸ਼ਾਹ ਨੇ ਆਪਣਾ ਟੈਂਟ ਵੱਖਰਾ ਕਰ ਲਿਆ। ਮਹਾਰਾਜ ਇਹਦੇ ਡੇਰੇ ਤੇ ਚਲੇ ਗਏ ਆ ਤੇ ਡੇਰੇ ਤੇ ਤਾਂ ਗਏ ਭਈ ਇੱਥੋਂ ਦੇ ਮਹੰਤ ਜੈਤ ਰਾਮ ਨੇ ਗੁਰੂ ਗੋਬਿੰਦ ਸਿੰਘ ਨੂੰ ਦੱਸ ਤਾ ਭਈ ਮਹਾਰਾਜ, ਇੱਥੇ ਇੱਕ ਮਾਧੋ ਦਾਸ ਬੈਰਾਗੀ ਦਾ ਡੇਰਾ ਜੇ, ਵੇਖਿਓ ਕਿਤੇ ਓਧਰ ਨਾ ਚਲੇ ਜਾਇਓ। ਉਹਨਾਂ ਆਖਿਆ, ਕਿਉਂ? ਆਂਹਦਾ, ਮਹਾਰਾਜ ਬੰਦੇ ਦੀ ਬੇਇੱਜ਼ਤੀ ਬੜੀ ਕਰਦਾ ਜੇ। ਪਹਿਲੋਂ ਤੇ ਪਲੰਘੇ ਤੇ ਬਿਠਾ ਲੈਂਦਾ, ਫੇਰ ਚੁੱਕ ਕੇ ਪਲੰਘਾ ਮੂਧਾ ਕਰ ਦਿੰਦਾ ਤੇ ਆਂਹਦਾ, ਜੇ ਤੈਨੂੰ ਮੇਰੇ ਕੋਲ ਬਚਣ ਦੀ ਜਾਚ ਨਹੀਂ ਤੇ ਫਿਰ ਸਾਧ ਕਿਉਂ ਬਣਿਆ ਸਾਂ? ਆਂਹਦਾ, ਮਹਾਰਾਜ ਬੜਾ ਬੇਪਤ ਕਰਕੇ ਬੰਦੇ ਨੂੰ ਡੇਰੇ ਚੋਂ ਕੱਢਦਾ ਜੇ। ਇਹ ਗੱਲ ਜੈਤ ਰਾਮ ਨੇ ਗੁਰੂ ਗੋਬਿੰਦ ਸਿੰਘ ਨੂੰ ਦੱਸ ਤੀ। ਮਹਾਰਾਜ ਨੇ ਆਖਿਆ, ਜਿਹੜਾ ਏਦਾਂ ਕਰਦਾ ਨਾ, ਇਹਦਾ ਮਤਲਬ ਭਈ ਉਹ ਬਹੁਤ ਤਕੜਾ, ਤੇ ਤਕੜੇ ਤੇ ਵਿਗੜੇ ਬੰਦੇ ਤੇ ਮੈਨੂੰ ਚਾਹੀਦੇ ਆ, ਜਿਨ੍ਹਾਂ ਨੂੰ ਫੜ ਕੇ ਮੈਂ ਬੰਦਿਆਂ ਬਣਾ ਦਿਆਂ।
ਵਾਹ ਵਾਹ।
ਕਿਉਂਕਿ ਗੁਰੂਆਂ ਦਾ ਮੁੱਢ ਤੋਂ ਸਿਧਾਂਤ ਸੀ, ਜੇ ਉਹਨਾਂ ਨੇ ਕੌਡੇ ਰਾਖਸ਼ ਨੂੰ ਫੜਿਆ ਤੇ ਸਿੱਖੀ ਦਾ ਪ੍ਰਚਾਰਕ ਬਣਾ ਕੇ ਰੱਖ ਦਿੱਤਾ।
ਵਾਹ ਵਾਹ।
ਜੇ ਸੱਜਣ ਠੱਗ ਨੂੰ ਫੜਿਆ, ਸੱਜਣ ਠੱਗ ਨੂੰ ਸੱਜਣ ਸੰਤ ਬਣਾ ਕੇ ਰੱਖ ਦਿੱਤਾ। ਸਤਿਗੁਰੂ ਨੇ ਆਖਿਆ, ਇਹੋ ਜਿਹੇ ਬੰਦੇ ਤੇ ਸਾਨੂੰ ਚਾਹੀਦੇ ਆ। ਮਹਾਰਾਜ ਇਹਦੇ ਡੇਰੇ ਤੇ ਚਲੇ ਗਏ। ਇਹਦੇ ਆਪ ਇਹ ਮਾਧੋ ਦਾਸ ਡੇਰੇ ਨਹੀਂ ਸੀ, ਇਹਦੇ ਚੇਲੇ ਸਨ ਡੇਰੇ ਵਿੱਚ।
ਹਾਂ।
ਉਹਨਾਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੇਖਿਆ, ਉਹਨਾਂ ਨੂੰ ਐਂ ਲੱਗਾ ਜਿਸ ਤਰ੍ਹਾਂ ਕਿਸੇ ਰਿਆਸਤ ਦਾ ਬਾਦਸ਼ਾਹ ਆ ਗਿਆ ਹੋਵੇ।
ਵਾਹ ਵਾਹ।
ਮਹਾਰਾਜ ਲਿਬਾਸ ਕਰਕੇ ਬਾਦਸ਼ਾਹ ਵਰਗੇ ਸਨ, ਹਾਂ, ਮਨ ਕਰਕੇ ਉਹ ਫਕੀਰਾਂ ਵਰਗੇ ਸਨ।
ਵਾਹਿਗੁਰੂ।
ਇਹਦੇ ਚੇਲੇ ਸਨ ਡੇਰੇ 'ਚ। ਇਤਿਹਾਸਕਾਰ ਲਿਖਦਾ, ਕਿਸੇ ਨੇ ਇੱਥੇ ਬੱਕਰਾ ਚੜ੍ਹਾਇਆ ਸੀ। ਸਿੰਘਾਂ ਨੇ ਗੁਰੂ ਦੇ ਕੋਲੋਂ ਆਗਿਆ ਲੈ ਕੇ, ਭਾਵੇਂ ਸਾਰੇ ਸਰੋਤੇ, ਸਾਰਾ ਸਿੱਖ ਜਗਤ ਇਹਦੇ ਨਾਲ ਸਹਿਮਤ ਨਹੀਂ, ਪਰ ਇਤਿਹਾਸ ਇਸ ਨੂੰ ਤਸਦੀਕ ਕਰਦਾ ਹੈ ਕਿ ਇੱਥੇ ਬੱਕਰਾ ਝਟਕਿਆ ਗਿਆ।
ਹਾਂ।
ਇੱਥੋਂ ਹੀ ਗੱਲ ਛਿੜੀ ਸੀ, ਗੁਰੂ ਨੇ ਕਿਉਂ ਕੀਤਾ, ਇਹ ਸਿੱਖ ਦਾ ਫਰਜ਼ ਹੀ ਨਹੀਂ ਬਣਦਾ।
ਵਾਹਿਗੁਰੂ।
ਜਿਨ੍ਹਾਂ ਮਹਾਂਪੁਰਸ਼ਾਂ ਦੀ ਆਪਾਂ ਯਾਦ ਵਿੱਚ ਜੁੜ ਬੈਠੇ ਹਾਂ, ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਮੈਂ ਉਹਨਾਂ ਦੇ ਮੁਖਾਰਬਿੰਦ ਦੇ ਬਚਨ ਸੁਣੇ, ਆਂਹਦੇ ਇੱਕ ਨਾ ਕਲਗੀਧਰ ਪਾਤਸ਼ਾਹ ਮਹਾਰਾਜ ਸ਼ਿਕਾਰ ਖੇਡ ਕੇ ਆਏ ਤੇ ਕੇਸੋ ਦਾਸ ਪੰਡਤ ਨੇ ਸ਼ੰਕਾ ਕੀਤਾ, ਮਹਾਰਾਜ, ਦੇਵਤਿਆਂ ਨੂੰ ਪੂਜਣ ਦਾ ਵੇਲਾ ਤੇ ਤੁਸੀਂ ਜਾਨਵਰ ਮਾਰ ਕੇ ਲੈ ਆਏ ਜੇ।
ਹਾਂ,
ਸਤਿਗੁਰੂ ਕਹਿਣ ਲੱਗੇ, ਘੋੜਿਆਂ ਦੀਆਂ ਕਾਠੀਆਂ ਨਾਲੋਂ, ਹਾਥੀਆਂ ਦਿਆਂ ਹੋਲਿਆਂ ਦੇ ਨਾਲੋਂ ਜਾਨਵਰਾਂ ਨੂੰ ਖੋਲ੍ਹ ਦਿੱਤਾ ਜਾਏ। ਜਦੋਂ ਉਹ ਖੋਲ੍ਹੇ, ਉਹ ਸਾਰੇ ਦੇ ਸਾਰੇ ਹੀ ਜਿੰਦਾ ਹੋ ਗਏ।
ਹਾਂ।
ਗੁਰੂ ਕੇ ਸਿੱਖੋ, ਜਿਹੜਾ ਮਾਰਦਾ ਨਾ, ਹਾਂ, ਉਹ ਜਵਾਲਣ ਦੀ ਸ਼ਕਤੀ ਪਹਿਲਾਂ ਵਿੱਚ ਰੱਖਦਾ।
ਸੱਚ ਹੈ।
ਸਤਿਗੁਰ ਮੇਰਾ ਮਾਰ ਜਿਵਾਲੇ। ਮਹਾਰਾਜ ਨੇ ਉਹਦੀ ਸੁੱਤੀ ਆਤਮਾ ਨੂੰ ਜਗਾਉਣ ਵਾਸਤੇ ਕੌਤਕ ਕੀਤਾ।
جدوں ایہدے چیلیاں نوں پتہ لگا، جا کے مادھو داس نوں دسیا، اوئے توں ایتھے گوداوری دے کنڈھے تے بیٹھا تے تیرا آشرم سارا بھرشٹ کرتا ای۔ اوہنے آکھیا، کن؟ اوہنے آکھیا، اک شہزادہ قسم دا آدمی آ گیا، اوتھے خون خرابہ ہو گیا ای۔ ایہنوں بڑا غصہ چڑھیا۔ ایہنے جیہڑے بیر اکٹھے کیتے سی نا، ساریاں نوں وس کیتا تے آکھیا بئی مارو اس بندے نوں پٹکا کے پلنگے توں تھلے جیہڑا میرا آسن تے آ کے بہہ گیا۔ آہندے بیراں نے بڑی طاقت لائی، پر اودھر اننت شکتیاں دے مالک کلغی دھر پاتشاہ مہاراج پلنگے تے بیٹھے سی، کوئی عام منکھ نہیں سی۔
واہ واہ۔ واہگرو۔
اتہاسکار لکھدے، ایڈا ردھیاں سدھیاں وس کیتیاں سی، ایہدا جیہڑا پلنگا سی نا، اوہدے پاوے زمین توں تانہہ ای چکے رہندے ہوندے سی۔ تے جدوں کلغی دھر بہہ گئے، فیر زمین دے وچ دھسن لگا اوہ پلنگا۔ بڑیاں نے ردھیاں سدھیاں وس کیتیاں سی۔ جدوں بیراں دے کولوں پلنگا ہلیا تک نہ، ایہنے آکھیا بئی ایہہ تے کوئی بہت وڈی طاقت والا آ گیا، جیہڑا میرے بیراں کول وی کوئی سوریا نہیں۔ دوڑیا دوڑیا آپ ڈیرے چ آ گیا۔ سارا ڈیرا ویکھیا، ایہنے سوچیا بئی پہلاں ایہناں دے لیڈر نوں ملنا چاہیدا۔ مہاراج دے سامنے آ کے کھلو گیا۔ ستگرو کہن لگے، آ بئی تینوں ملن واسطے آئے آں۔ اوہنے آکھیا، ملن دی گل تے بعد چ کراں گے، پہلاں جو تسیں کیتا ایہدا جواب دیو۔ تہانوں پتہ نہیں میں اک ویشنو تے ویراگی آں تے تسیں ایتھے آ کے خون خرابہ کرتا جے۔ ستگرو پاتشاہ کہن لگے بئی خون تے اوہ اوتھے ڈلھیا تے ایتھوں تک تے خون آیا نہیں جتھے تیرا آشرم آ، تے تیرا آشرم کس طرح بھرشٹ ہو گیا؟ آہندا، مہاراج، جس دھرتی تے خون ڈلھ جے، اوہ ساری دھرتی اپوتر ہو جاندی آ، ایہہ آشرم میرے رہن دے قابل نہیں رہ گیا۔ مہاراج ہسے تے کہن لگے، آ گیا پکڑ وچ۔ کہن لگے، اوہ جیہڑا تیرا آشرم اے، اس دیش دی دھرتی نے آ؟ کہن لگا، ہاں۔ مہاراج کہن لگے، خون اوتھے ڈلھیا، آشرم ایدھر بھرشٹ ہو گیا، تے جیہڑا تیرا آشرم اے، دیش دی دھرتی تے اے نا، تے اس دیش دی دھرتی تے تے بے گناہواں دے خون دے دریا وہن ڈئے آ، اوہ تیرا آشرم کس طرح سچا رہ گیا؟ اکھاں کھل گئیاں۔ آہندا، مہاراج، آہندا، میں پچھنا چاہنا، تسیں ہے کون جے؟ ہاں۔ ستگرو نے آکھیا، اپنے انتر دھیان ہو کے ویکھ۔
واہگرو۔
مہاراج جان گئے بئی باہر مکھی نہیں، بندہ تپسوی آ، بندگی والا۔ جدوں آکھیا ستگرو نے بئی اندر دھیان مار کے ویکھ، جدوں اوہنے انتر دھیان ہو کے ویکھیا تے کہن لگا، گرو گوبند سنگھ مہاراج جی۔
واہگرو۔
کہن لگے، ہاں۔ ہاں۔ توں کون آ؟ مہاراج، میں اگے تے مادھو داس ویراگی ساں۔ ہاں۔ جنے گناہ جڑے سی میرے اس ناں دے نال جڑے سی۔ چرن پھڑ کے آہندا، ستگرو جی، میں اج توں تہاڈا بندہ بن گیا۔
واہگرو۔
مہاراج کہن لگے، جے توں ساڈا بندہ کہاؤنا نا، ہاں، تے فیر تینوں ساڈی